ਰੋਜੀ ਰੋਟੀ ਬੈਠੇ ਬਿਠਾਇਆ ਮਿਲੇ। ਮਾਲਕ ਨੇ ਐਸਾ ਸਹਾਰਾ ਦਿੱਤਾ, ਇੱਥੇ ਬੈਠਿਆ ਹੋਵੇ ਮੇਰਾ ਰਾਸ਼ਨ ਅਜੇ ਵੀ ਆਇਆ। ਮਾਲਕ ਦੇਈ ਜਾਂਦਾ, ਮੈਂ ਖਾਈ ਜਾਂਦਾ। ਮੈਂ ਕਿਸੇ ਅੱਗੇ ਤਲੀ ਨਹੀਂ ਢੱਡਾਂਗਾ। ਜਿੰਨਾ ਚਿਰ ਮੇਰਾ ਸਾਹ ਚੱਲੇਗਾ, ਮੈਂ ਉਹਦੇ ਗੁਣ ਗਾਵਾਂਗਾ। ਪਿਤਾ ਜੀ, ਸਾਰਾ ਜੱਗ ਢੂੰਡਿਆ, ਮੈਨੂੰ ਹੋਰ ਨਾ ਦਿਸੇ ਕੋਈ। ਤੂੰ ਮੇਰਾ ਬਾਪ ਬਣਿਆ, ਮੈਂ ਪੁੱਤ ਤੇਰਾ ਬਣਿਆ।
ਬਚਪਨ ਤੇ ਜਵਾਨੀ ਤਾਂ ਬੜੇ ਹੀ ਚਾਅ ਵਿੱਚ ਲੰਘ ਜਾਂਦੀ ਹੈ, ਲੇਕਿਨ ਜਦੋਂ ਬੁਢਾਪਾ ਆ ਜਾਂਦਾ ਹੈ ਤੇ ਬੜੀਆਂ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਹਾਨੂੰ ਘਰੋਂ ਕਿਉਂ ਕੱਢਤਾ ਉਹਨਾਂ ਨੇ?
ਇੱਕ ਮਕਾਨ ਸੀ।
ਅੱਛਾ।
ਸਹੁਰਿਆਂ ਦੀ ਆਖੀ ਸੀ, ਕੱਲਾ ਕੱਲਾ ਕਾ ਮੇਰਾ ਪੁੱਤ ਸੀ। ਉਹਨਾਂ ਦੀ ਖਰੇ ਕੀ ਨੀਤ ਸੀ ਖੋਟੀ।
ਅੱਛਾ।
ਨੂੰਹ ਰਾਣੀ ਕਿਹਾ ਕਰੇ, ਤੇਰੇ ਪਿਓ ਮਾਂ ਪਿਓ ਨੇ ਕਦੋਂ ਮਰਨਾ ਜਾਣਾ, ਘਰੋਂ ਕਦੋਂ ਜਾਣਾ। ਇੱਕ ਵਾਰੀ ਸੁਣਿਆ, ਦੋ ਵਾਰੀ ਸੁਣਿਆ, ਤਿੰਨ ਵਾਰੀ ਸੁਣਿਆ। ਹਾਰ ਕੇ ਮੈਂ ਆਖਿਆ, ਭਲੀਏ ਲੋਕੇ, ਠੋਕਰਾਂ ਨਹੀਂ ਖਾਧੀ ਤਾਂ ਮੈਂ ਹੁਣ ਇੱਥੇ ਢੋਲੀ ਮਹੱਲੇ ਕਿਰਾਏ ਤੇ ਰਹਿਣ ਡਿਆ ਜੀ।
ਅੱਛਾ, ਇਕੱਲੇ ਰਹਿੰਦੇ ਹੋ ਕਿ ਤੁਹਾਡਾ ਜੀਵਨ ਸਾਥੀ ਵੀ ਨਾਲ?
ਮੇਰੇ ਜੀਵਨ ਸਾਥੀ ਨਾਲ, ਉਹਨੇ ਮੇਰਾ ਸਾਥ ਪੂਰਾ ਨਿਭਾਇਆ।
ਅੱਛਾ, ਤੇ ਉਹ ਉਹ ਘਰੇ ਹੀ ਰਹਿੰਦੇ ਨੇ, ਘਰ ਹੀ ਰਹਿੰਦੇ ਨੇ?
ਨਹੀਂ ਪੁੱਤ, ਜਦੋਂ ਮਨ ਉਦਾਸ, ਉਹਦੇ ਵੀ ਮਾਂ ਪਿਓ ਕੋਈ ਨਹੀਂ ਹੈਗਾ।
ਅੱਛਾ।
ਅੱਗੋਂ ਮੇਰਾ ਵੀ ਅਗਾੜੀ ਕੋਈ ਨਹੀਂ ਹੈਗਾ।
ਅੱਛਾ। ਮਨੁੱਖ ਦੀ ਜ਼ਿੰਦਗੀ ਦੇ ਤਿੰਨ ਪੜਾਅ ਹੁੰਦੇ ਨੇ, ਬਚਪਨ, ਜਵਾਨੀ ਤੇ ਬੁਢਾਪਾ। ਬਚਪਨ ਤੇ ਜਵਾਨੀ ਤਾਂ ਬੜੇ ਹੀ ਚਾਅ ਵਿੱਚ ਲੰਘ ਜਾਂਦੀ ਹੈ, ਲੇਕਿਨ ਜਦੋਂ ਬੁਢਾਪਾ ਆ ਜਾਂਦਾ ਹੈ ਤੇ ਬੜੀਆਂ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਜਿਹੀ ਹੀ ਇੱਕ ਮੁਸ਼ਕਲ ਭਰੀ ਕਹਾਣੀ ਤੁਹਾਨੂੰ ਵਿਖਾਉਣ ਲਈ ਆਏ ਹਾਂ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਇੱਕ ਬਜ਼ੁਰਗ ਬਾਬਾ ਜੀ ਜੋ ਕਿ ਅੰਮ੍ਰਿਤਸਰ ਦੇ ਇਸ ਇਲਾਕੇ ਵਿੱਚ ਬੈਠੇ ਹੋਏ ਨੇ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਕਿਹੜਾ ਇਲਾਕਾ ਹੈ ਤੇ ਕਿਸ ਵਜ੍ਹਾ ਨਾਲ ਇਹ ਇੱਥੇ ਬੈਠੇ ਹੋਏ ਨੇ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬੂਹਾ ਸਿੰਘ ਹੈ।
ਅੱਛਾ ਜੀ। ਤੇ ਬਾਬਾ ਜੀ, ਲੰਬੇ ਸਮੇਂ ਤੋਂ ਅੰਮ੍ਰਿਤਸਰ ਦੇ ਲੋਕ ਤੁਹਾਨੂੰ ਇੱਥੇ ਬੈਠੇ ਵੇਖ ਰਹੇ ਨੇ, ਕੀ ਕਾਰਨ ਹੈ, ਤੁਸੀਂ ਇੱਥੇ ਕਿਉਂ ਬੈਠੇ ਹੋਏ ਹੋ?
ਜਦੋਂ ਸਾਰੇ ਸਹਾਰੇ ਟੁੱਟ ਜਾਂਦੇ ਆ, ਇੱਕੋ ਸਹਾਰਾ ਲੈਣਾ ਪੈਂਦਾ।
ਅੱਛਾ।
ਭੈਣ ਭਰਾ, ਰਿਸ਼ਤੇਦਾਰ ਪੈਸੇ ਦੇ, ਗਰੀਬ ਨੂੰ ਕੋਈ ਨਹੀਂ ਪੁੱਛਦਾ। ਜਦੋਂ ਕੱਲਾ ਕੱਲਾ ਹੁੰਦਾ, ਪੁੱਤ ਵੀ ਬਦਲ ਜਾਂਦੇ, ਪੁੱਤ ਵੀ ਬਦਲ ਜਾਂਦੇ, ਸਹੁਰਿਆਂ ਦੇ ਬਣ ਜਾਂਦੇ। ਮਾਂ ਪਿਓ ਵਾਸਤੇ ਕਿਹੜਾ ਕੋ- ਰਸਤਾ ਵੇਖੇ?
ਅੱਛਾ।
ਇੱਕੋ ਸਹਾਰਾ ਕਲਗੀਆਂ ਵਾਲੇ ਤੋਂ ਸਿਵਾ ਕੋਈ ਸਹਾਰਾ ਨਹੀਂ ਬਣਦਾ।
ਅੱਛਾ ਬਾਬਾ ਜੀ, ਤੁਹਾਡੇ ਬੱਚੇ ਕਿੰਨੇ ਨੇ? ਕਿੰਨੇ ਬੱਚੇ ਨੇ ਤੁਹਾਡੇ?
ਮੇਰਾ ਇੱਕੋ ਬੱਚਾ ਸੀ।
ਅੱਛਾ।
ਵਿਆਹ, ਪੜ੍ਹਾਇਆ ਲਿਖਾਇਆ।
ਅੱਛਾ।
ਮੁੜ ਕੇ ਵਿਆਹ ਕੀਤਾ।
ਅੱਛਾ।
ਸਾਲ ਨਹੀਂ ਰਹਿਣ ਦਿੱਤਾ ਘਰ।
ਅੱਛਾ।
ਨੂੰਹ ਰਾਣੀ ਨੇ ਘਰੋਂ ਕਢਾਤਾ ਮਾਂ ਪਿਓ ਨੇ ਕਹਿ ਕੇ।
ਅੱਛਾ।
ਅਸੀਂ ਬਾਰਾਂ ਸਾਲ ਹੋ ਗਏ ਮੈਨੂੰ ਇੱਥੇ ਧੱਕੇ ਖਾਂਦੇ ਬਾਜ਼ਾਰਾਂ 'ਚ।
ਪਰ ਅਜੇ ਤੱਕ ਮੇਰੀ ਆਵਾਜ਼ ਕਲਗੀਆਂ ਵਾਲੇ ਨੇ ਸੁਣੀ ਆ, ਕਿਸੇ ਨੇ ਨਹੀਂ ਸੁਣੀ।
ਅੱਛਾ, ਤੇ ਕੀ ਕੰਮ ਕਰਦਾ ਹੈ ਤੁਹਾਡਾ ਮੁੰਡਾ ਜਿਹਨੇ ਤੁਹਾਨੂੰ ਘਰੋਂ ਕੱਢਤਾ, ਤੇ ਕਾਰਨ ਕੀ ਸੀ ਘਰੋਂ ਕੱਢਣ ਦਾ? ਕੰਮ ਕੀ ਕਰਦਾ ਉਹ?
ਆਟੋ ਚਲਾਉਂਦਾ, ਦੋ ਉਹਦੀਆਂ ਕੁੜੀਆਂ।
ਅੱਛਾ। ਅੱਛਾ, ਤੇ ਤੁਹਾਨੂੰ ਘਰੋਂ ਕਿਉਂ ਕੱਢਤਾ ਉਹਨਾਂ ਨੇ?
ਇੱਕ ਮਕਾਨ ਸੀ, ਸਹੁਰਿਆਂ ਦੀ ਆਖੀ ਸੀ, ਕੱਲਾ ਕੱਲਾ ਦਾ ਮੇਰਾ ਪੁੱਤ ਸੀ।
ਅੱਛਾ।
ਉਹਨਾਂ ਦੀ ਖਰੇ ਕੀ ਨੀਤ ਸੀ ਖੋਟੀ।
ਅੱਛਾ।
ਉਹ ਨੂੰਹ ਰਾਣੀ ਕਿਹਾ ਕਰੇ, ਤੇਰੇ ਪਿਓ ਮਾਂ ਪਿਓ ਨੇ ਕਦੋਂ ਮਰਨਾ ਜਾਣਾ, ਘਰੋਂ ਕਦੋਂ ਜਾਣਾ। ਇੱਕ ਵਾਰੀ ਸੁਣਿਆ, ਦੋ ਵਾਰੀ ਸੁਣਿਆ, ਤਿੰਨ ਵਾਰੀ ਸੁਣਿਆ। ਹਾਰ ਕੇ ਮੈਂ ਆਖਿਆ, ਭਲੀਏ ਲੋਕੇ, ਠੋਕਰਾਂ ਨਹੀਂ ਖਾਧੀ ਜਾਂਦੀ, ਠੋਕਰਾਂ ਨਹੀਂ ਉਹ ਖਾਧੀਆਂ ਜਾਂਦੀਆਂ, ਚੱਲ ਆਪਾਂ ਇੱਥੋਂ ਛੱਡ ਜਾਈਏ।
ਅੱਛਾ।
ਜਦੋਂ ਘਰੋਂ ਨਿਕਲ ਆਏ ਆ, ਉਹਦੇ ਮਾਂ ਪਿਓ ਵੀ ਆ ਗਏ, ਭੈਣ ਭਰਾ ਵੀ ਆ ਗਏ, ਘਰੋਂ ਨਿਕਲਦੀ ਦੇਰ ਤਾਂ ਅੱਗੋਂ ਪਿੱਛੋਂ ਵੜਨਾ ਸਾਹਮਣੇ, ਤਾਂ ਮਗਰੋਂ ਜਦੋਂ ਸਾਨੂੰ ਕਢਾ ਕੇ ਕੋਈ ਹੀ ਨਾ।
ਅੱਛਾ।
ਸਾਡੇ ਮੇਰੇ ਮਨ ਨੂੰ ਵੀ ਛੁਰੀ ਵੱਜੀ ਆ। ਵਕੀਲ ਨੇ ਵੀ ਕਹਿ ਦਿੱਤਾ ਕਿ ਤੂੰ ਦੱਸ ਤੈਨੂੰ ਕੀ ਦੁੱਖ ਆ।
ਅੱਛਾ।
ਵਕੀਲ ਨੇ ਵੀ ਜਦੋਂ ਫਿਰ ਉੱਥੋਂ ਜਾ ਕੇ ਇਨਕੁਆਰੀ ਕੀਤੀ, ਉਹਨਾਂ ਦੇ ਘਰੋਂ ਗੱਲਾਂ ਹੋਰ, ਇੱਥੇ ਆਣ ਕੇ ਹੋਰ। ਵਕੀਲ ਵਕੀਲ ਮੈਂ ਇੱਥੇ ਬੈਠਾ, ਵਕੀਲ ਨੇ ਸਾਰੀਆਂ ਰਾਇ ਸੁਣ ਕੇ ਜਵਾਬ ਦਿੱਤਾ, ਦੀਪੂ, ਮੁੰਡੇ ਦਾ ਨਾਮ ਦੀਪੂ ਆ, ਦੀਪੂ ਉੱਥੇ ਗੱਲਾਂ ਹੋਰ ਸੀ, ਇੱਥੇ ਗੱਲਾਂ ਹੋਰ ਆ, ਕੀ ਕਰਨਾ? ਮੈਂ ਕਿਹਾ ਸਾਹਿਬ ਸਾਹਮਣੇ ਖਲੋਤਾ, ਵੱਡੇ ਜੜ ਵਿਚੋਲਾ ਬਣ ਕੇ ਆਇਆ ਉਹਦਾ, ਇਹ ਵੀ ਕੋਲ ਖਲੋਤਾ ਸੀ। ਇਹ ਮੁੰਡੇ ਨੇ ਮੈਨੂੰ ਕਿਹਾ ਸੀ ਵੀ ਇਹ ਮੁੰਡੇ ਨੂੰ ਮੁੰਡੇ ਨੂੰ ਘਰੋਂ ਛੱਡ ਦੇ, ਪਰ ਰੋਟੀ ਪਾਣੀ ਖਾਈ ਜਾ। ਮੈਂ ਕਿਹਾ ਇਹ ਕੰਮ ਨਹੀਂ, ਮੁੰਡੇ ਨੂੰ ਮੈਂ ਧੱਕਾ ਦੇ ਦੇਵਾਂ ਤਾਂ ਮੈਨੂੰ ਕੌਣ ਭਲਾ ਮਾਨਸ ਆਖੇਗਾ? ਮਾਂ ਪਿਓ ਨੂੰ ਇਹ ਹੀ ਆਖਣਾ ਨਾ, ਕੰਜਰ ਮਾਂ ਪਿਓ। ਮੈਂ ਇਹ ਕੰਮ ਨਹੀਂ ਕਰਨਾ। ਕੁਝ ਦਿਨ ਬੀਤੇ, ਉਹ ਵ- ਵਕੀਲ ਨੂੰ ਲੈ ਕੇ ਆ ਗਿਆ ਇੱਥੇ। ਵਕੀਲ ਨੇ ਕਿਹਾ, ਬਾਪੂ ਜੀ, ਅਸੀਂ ਤੁਹਾਡੇ ਕੋਲ ਆਏ ਹਾਂ। ਮੈਂ ਜੀ ਸਦਕੇ। ਜਦੋਂ ਮੈਂ ਸਾਰੀ ਹਿਸਟਰੀ ਸੁਣਾਈ ਤੇ ਕਹਿੰਦਾ, ਦੀਪੂ, ਘਰ 'ਚ ਗੱਲਾਂ ਕੁਛ ਕਰਦੇ ਹੋ, ਇੱਥੇ ਗੱਲਾਂ ਕੁਛ ਹੋਰ ਨਿਕਲ ਰਹੀਆਂ। ਮੈਂ ਫਿਰ ਉਹਨੂੰ ਆਖਿਆ ਵੀ ਜਦੋਂ ਉਹਨੇ ਸਾਰੀਆਂ ਗੱਲਾਂ ਸੁਣ ਕੇ ਦੱਸਿਆ, ਮੈਂ ਕਿਹਾ ਤੁਸੀਂ ਨਿਆਂ ਧਰਮ ਦਾ ਤੁਸੀਂ ਦੇਣਾ ਪਿਆ, ਬਾਕੀ ਤੁਹਾਡੇ ਪੁੱਤ ਜੀਵਨ ਮਹਾਰਾਜ ਤੈਨੂੰ ਬਹੁਤਾ ਦਵੇ, ਇਹੋ ਹੀ ਵਡਿਆਈ ਦਿੱਤੀ ਆ।
ਅੱਛਾ, ਤੇ ਤੁਸੀਂ ਹੁਣ ਵੱਖਰੇ ਮਕਾਨ 'ਚ ਰਹਿੰਦੇ ਹੋ?
ਸਾਡਾ ਮੈਂ ਹੁਣ ਇੱਥੇ ਢੋਲੀ ਮਹੱਲੇ ਕਿਰਾਏ ਤੇ ਰਹਿਣ ਡਿਆ ਜੀ।
ਅੱਛਾ, ਇਕੱਲੇ ਰਹਿੰਦੇ ਹੋ ਕਿ ਤੁਹਾਡਾ ਜੀਵਨ ਸਾਥੀ ਵੀ ਨਾਲ?
ਮੇਰੇ ਜੀਵਨ ਸਾਥੀ ਨਾਲ, ਉਹਨੇ ਮੇਰਾ ਸਾਥ ਪੂਰਾ ਨਿਭਾਇਆ।
ਅੱਛਾ, ਤੇ ਉਹ ਉਹ ਘਰੇ ਹੀ ਰਹਿੰਦੇ ਨੇ, ਘਰ ਹੀ ਰਹਿੰਦੇ ਨੇ ਮਾਤਾ ਜੀ?
ਨਹੀਂ ਪੁੱਤ, ਜਦੋਂ ਮਨ ਉਦਾਸ, ਉਹਦਾ ਵੀ ਮਾਂ ਪਿਓ ਕੋਈ ਨਹੀਂ ਹੈਗਾ, ਅੱਗੋਂ ਮੇਰਾ ਵੀ ਗਾੜੀ ਕੋਈ ਨਹੀਂ ਹੈਗਾ।
ਅੱਛਾ। ਅੱਛਾ।
ਹੁਣ ਦਿਨ ਤੇ ਕੱਟਣੇ ਪੈਣੇ ਆ।
ਹਾਂ।
ਹੁਣ ਉਹ ਕਦੀ ਕਦੀ ਦਰਬਾਰ- ਜਦੋਂ ਮਨ ਉਦਾਸ ਹੁੰਦਾ ਦਰਬਾਰ ਤੇ ਚੱਲ ਜਾਂਦੀ ਹੈ, ਕਦੀ ਸ਼ਹੀਦਾਂ ਤੇ ਚੱਲ ਜਾਂਦੀ ਹੈ। ਆਪ ਮੈਂ
ਅੱਛਾ, ਉਹ ਸਾਰਾ ਦਿਨ ਗੁਰੂ ਘਰ ਬੈਠ ਕੇ ਹੀ ਸਮਾਂ ਬਤੀਤ ਕਰਦੇ ਨੇ।
ਕੀ ਕਰਨਾ ਫਿਰ?
ਅੱਛਾ।
ਮੈਂ ਤੇ ਇੱਕੋ ਧਾਰਿਆ, ਸਾਰਾ ਜੱਗ ਢੂੰਡਿਆ
ਹਾਂ ਹਾਂ।
ਮੈਨੂੰ ਹੋਰ ਨਾ ਦਿਸਿਆ ਕੋਈ, ਆਣ ਸਹਾਰਾ ਤੇਰਾ ਮੱਲਿਆ ਪਿਤਾ। ਭੈਣ ਵੀ ਭਰਾ ਰਿਸ਼ਤੇਦਾਰੀ ਸਭ ਝੂਠੀ, ਮਤਲਬ ਖੋ ਰਹੀ ਦੁਨੀਆ ਸਾਰੀ। ਤੂੰ ਪਿਤਾ ਬਣਿਆ, ਮੈਂ ਪੁੱਤ ਤੇਰਾ ਬਣਿਆ, ਜਿੱਥੇ ਲੋੜ ਪਈ ਤੂੰ ਆਣ ਸਹਾਰਾ ਬਣਿਆ। ਐਸੇ ਚੌਂਕ 'ਚ ਕਿਸੇ ਨੇ ਮੈਨੂੰ ਮਿਹਣਾ ਮਾਰਿਆ ਸੀ ਪਰਲੇ ਚੌਂਕ 'ਚ, ਮੰਗਤਾ ਹੁੰਦਾ ਮੰਗਤਾ ਐਦਾਂ ਫੁੱਲ ਵੜੀਆਂ ਬਾਹ ਗਿਆ, ਉਹ ਜੂਸ ਵਾਲੀ ਦੁਕਾਨ ਤੇ ਬਹਿ ਗਿਆ। ਕੋਈ ਆਇਆ, ਫੁੱਲਵੜੀ ਚੁੱਕੀ ਹਾਂ, ਉਹ ਬੁੱਢਾ ਕਰਿਆਨੇ ਵਾਲਾ ਕਹਿੰਦਾ ਕ- ਕੰਜਰ, ਚਾਰ ਚਾਰ ਪੰਜ ਗਾਲਾਂ ਕੱਢੀਆਂ ਗੰਦੀਆਂ, ਬੋਲਦਾ ਵੀ ਨਹੀਂ, ਲੈਣ ਲੱਗ ਗਈ। ਮੈਂ ਕਿਹਾ ਤੂੰ ਮਿਹਣਾ ਮਾਰਿਆ ਸੀ ਨਾ, ਇਹ ਮੰਗਤਾ, ਮੈਂ ਮਲਕਾ ਮੰਗਤਾ ਉਹ ਕਲਗੀਆਂ ਵਾਲੇ ਦਾ। ਤੇਰਾ ਮੰਗਤਾ ਨਹੀਂ। ਜਿੱਧਰ ਤੋਂ ਕਿਸੇ ਅੱਗੇ ਹੱਥ ਤੇ ਮੇਰੇ ਟੱਡੇ ਫੜ ਲਏਗਾ, ਮੇਰੇ ਗੁੱਟ ਵੜ ਦੇ।
ਅੱਛਾ, ਇਹ ਵਿਰਾਗ ਜਿਹੜਾ ਇਹ ਤੁਹਾਡੀ ਸੰਤਾਨ ਨੇ ਤੁਹਾਨੂੰ ਨਹੀਂ ਸਾਂਭਿਆ, ਉਸ ਦਾ ਵਿਰਾਗ ਹੈ ਜਿਹੜਾ ਤੁਸੀਂ ਗਾ ਕੇ ਜਾ
ਮੇਰੇ ਮਨ 'ਚ ਬੜੀ ਕੜੱਤਣ ਆਈ ਵੀ ਮੈਂ ਰਾਤਾਂ ਜਾਗ ਜਾਗ ਕੇ ਸੜਕਾਂ ਦੇ ਮੁੰਡੇ ਘਰ ਨਾਲ ਜਦੋਂ ਆਉਣਾ, ਸੜਕ ਤੇ ਬੈਠੇ ਹੋਣਾ, ਰਾਤ ਦੇ ਦੋ ਵਜੇ ਘਰ ਆਇਆ, ਇਹ ਲੈ ਕੇ ਵੜਨਾ। ਪਰ ਮਨ 'ਚ ਜਦੋਂ ਸੱਟ ਇਹ ਵੱਜੀ ਕਿ ਅੱਜ ਮੇਰਾ ਵੀ ਕੋਈ ਪੰਛੀ ਉੱਡ ਗਿਆ।
ਅੱਛਾ ਬਾਬਾ ਜੀ, ਸਾਨੂੰ ਇਹ ਦੱਸੋ ਕਿ ਇਹ ਕਦੋਂ ਤੋਂ ਤੁਹਾਨੂੰ ਉਹਨਾਂ ਨੇ ਘਰੋਂ ਕੱਢਿਆ ਹੋਇਆ ਤੇ ਕਦੋਂ ਦਾ ਤੁਸੀਂ ਇੱਥੇ ਸੈਟਅਪ ਲਾਇਆ ਹੋਇਆ ਫੁੱਲਵੜੀਆਂ ਵੇਚਣ ਦਾ?
ਮੈਨੂੰ ਇੱਥੇ ਦੋ ਸਾਲ ਹੋ ਗਏ ਆ।
ਅੱਛਾ।
ਪਹਿਲਾਂ ਮੈਂ ਫਿਰ ਤੁਰ ਕੇ ਫਿਰ ਇਹ ਵੇਚਦਾ ਹਾਂ।
ਹਾਂ ਹਾਂ
ਮੇਰੇ ਕੋਲ ਫਿਰ ਕੁ- ਮੁੜ ਕੇ ਹਿੰਮਤ ਨਹੀਂ ਪਈ, ਹਲ ਚੂਲਾ ਕੋਲ ਹੋ ਗਿਆ।
ਅੱਛਾ।
ਮੁੜ ਕੇ ਮੈਂ ਪਰ ਰਸਤੇ 'ਚ ਆਉਣਾ, ਰਸਤੇ 'ਚ ਆਣ ਕੇ ਦੋ ਸਾਲ ਤੋਂ ਇੱਥੇ ਬੈਠਾ ਵਾਂ।
ਹਾਂ
ਮਾਲਕ ਨੇ ਮੈਨੂੰ ਸਹਾਰਾ ਦਿੱਤਾ। ਇੱਕ ਕੰਨਿਆ ਆਈ ਆ, ਐਦਾਂ ਫੁੱਲਵੜੀ ਫੜੀ ਆ, ਉੱਥੇ ਰੱਖ ਗਈ ਆ।
ਅੱਛਾ।
ਲੈ ਕੇ ਤੁਰ ਪਈ ਆ।
ਹਾਂ
ਲੈ ਕੇ ਦਸ ਰੁਪਈਏ ਰੱਖ ਗਈ ਤੇ ਘਰ ਚਲ ਗਈ। ਚੌਥੇ ਦਿਨ ਆ ਗਈ।
ਹਾਂ
ਬਾਪੂ ਜੀ, ਮੈਂ ਇੱਕ ਤੁਹਾਨੂੰ ਗੱਲ ਕਵਾਂ, ਮੇਰਾ ਮਨ ਡੋਲ ਗਿਆ, ਪਤਾ ਨਹੀਂ ਕੀ ਗੱਲ ਆ। ਜਦੋਂ ਮੈਂ ਆਖਿਆ, ਪੁੱਤ ਦੱਸ ਕੀ ਗੱਲ ਆ? ਕਹਿੰਦੀ ਤੁਹਾਡੇ ਗੁਰੂ ਆਏ ਆ। ਆ ਉਹਨਾਂ ਕਿਹਾ ਆਹ ਗੱਤਾ, ਆਹ ਗੱਤਾ ਫੜ, ਆਹ ਅੱਜ ਘਰ ਬੱਦਲ ਕਰਕੇ ਰਹਿ ਗਿਆ, ਆਹ ਅੱਖਰ ਲਿਖ, ਰੋਜੀ ਰੋਟੀ ਬੈਠੇ ਬਿਠਾਇਆ ਮਿਲੇ। ਮਾਲਕ ਨੇ ਐਸਾ ਸਹਾਰਾ ਦਿੱਤਾ, ਇੱਥੇ ਬੈਠਿਆ ਉਹ ਵੀ ਮੇਰੇ ਰਾਸ਼ਨ ਅਜੇ ਵੀ ਆਇਆ।
ਹਾਂ।
ਮਾਲਕ ਦੇਈ ਜਾਂਦਾ, ਮੈਂ ਖਾਈ ਜਾਂਦਾ। ਮੈਂ ਕਿਸੇ ਅੱਗੇ ਤਲੀ ਨਹੀਂ ਢੱਡਾਂਗਾ, ਜਿੰਨਾ ਚਿਰ ਮੇਰਾ ਸਾਹ ਚੱਲੇਗਾ ਮੈਂ ਉਹਦੇ ਗੁਣ ਗਾਵਾਂਗਾ। ਪਿਤਾ ਜੀ, ਸਾਰਾ ਜੱਗ ਢੂੰਡਿਆ, ਮੈਨੂੰ ਹੋਰ ਨਾ ਦਿਸੇ ਕੋਈ, ਤੂੰ ਮੇਰਾ ਬਾਪ ਬਣਿਆ, ਮੈਂ ਪੁੱਤ ਤੇਰਾ ਬਣਿਆ।
ਜੀ।
ਮੰਗਾ ਕਿਸੇ ਕੋਲ ਨਹੀਂ ਮੰਗਦਾ, ਮੰਗਣ ਨਹੀਂ ਜਾਵਾਂਗਾ, ਇੱਥੇ ਪਿਆਰ ਨੂੰ ਜਾਵਾਂਗਾ।
ਮਤਲਬ ਤੁਸੀਂ ਮਿਹਨਤ ਕਰਕੇ ਖਾਣਾ ਚਾਹੁੰਦੇ ਹੋ।
ਮੈਂ ਰੋਜ਼ ਜਿੰਨਾ ਚਿਰ ਮੇਰਾ ਸਰੀਰ ਚੱਲੇਗਾ ਕਿਸੇ ਅੱਗੇ ਐਉਂ ਨਹੀਂ ਕਰਾਂਗਾ।
ਅੱਛਾ ਬਾਬਾ ਜੀ, ਤੁਸੀਂ ਆ ਜਿਹੜੀ ਜਗ੍ਹਾ ਤੇ ਬੈਠੇ ਹੋਏ ਹੋ ਤੇ ਜਿਹਦੀ ਇਹ ਜਗ੍ਹਾ ਹੈ, ਉਹ ਨਹੀਂ ਤੁਹਾਨੂੰ ਕਹਿੰਦਾ ਵੀ ਤੂੰ ਇੱਥੇ ਬੈਠਾ ਏ, ਸਾਡੀ ਜਗ੍ਹਾ ਮੱਲੀ ਹੋਈ ਹੈ, ਕੋਈ ਇਸ ਤਰ੍ਹਾਂ ਦੀ ਕੋਈ?
ਉਹਨਾਂ ਥੋੜੀ ਜਿਹੀ ਕਿਸੇ ਦੇ ਗਲਤ ਫਹਿਮੀ ਚ ਬ- ਚੁੱਕਣਾ ਚਾਹੇ ਸੀ।
ਅੱਛਾ।
ਫਿਰ ਮੈਂ ਸੱਚੀਆਂ ਗੱਲਾਂ ਸੁਣਾਤੀਆਂ।
ਅੱਛਾ।
ਆਹ ਮਾਸਟਰ ਸੀ, ਮੈਨੂੰ ਥੋੜ੍ਹੇ ਜਿਹੇ ਜਦੋਂ ਇਹ ਬਾਹਰ ਚਲੇ ਗਈ ਆ, ਇਹ ਅਮਰੀਕਾ ਤੀਜੇ ਚੌਥੇ ਦਿਨ ਪਾ ਕੇ ਬਾਹਰ ਅਮਰੀਕਾ ਚਲੇ ਗਈ, ਤੇ ਕਹਿਣ ਲੱਗਾ, ਬਾਪੂ ਤੈਨੂੰ ਕਿਸੇ ਨੇ ਕੋਈ ਸੁਨੇਹਾ ਨਹੀਂ ਦੇ ਕੇ ਗਈ, ਲਿਖਤ ਪੜ੍ਹ ਕੇ ਕੋਈ ਨਹੀਂ ਕਰਕੇ ਗਈ, ਕਾਗਜ਼ ਪੱਤਰ ਫੋਨ ਨੰਬਰ ਕੋਈ ਦੇ ਕੇ ਗਈ। ਮੈਂ ਜੇ ਗੁਆਂਢੀ ਨੂੰ ਨਹੀਂ ਦਿੱਤਾ ਤਾਂ ਮੈਂ ਤਾਂ ਤਿੰਨ ਚਾਰ ਦਿਨ ਹੋਏ ਆ। ਇਹਨੇ ਕੜਤਨ ਖਾਂਦਾ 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 ਕਹਿੰਦਾ, ਇਹ ਮਕਾਨ ਮੇਰਾ ਮਿਲ ਜੇ ਨਾ, ਇਹ ਕੋਠੀ, ਤਾਂ ਮੈਂ ਸਕੂਲ ਬਣਾ ਲਾਂ,
ਸਕੂਲ ਬਣਾਓਗੇ ਤੁਸੀਂ?
ਸਕੂਲ ਬਣਾਵਾਂ।
ਅੱਛਾ।
ਕੁਝ ਦਿਨ ਪਏ ਆ ਗਈ ਮਾਤਾ, ਥੋੜਾ ਚਿਰ ਦੋ ਸਾਲ ਕੁ ਬਾਅਦ ਆਈ ਆ, ਮੈਨੂੰ ਕਹਿੰਦੀ ਤੂੰ ਕ- ਖਾਲੀ ਨਹੀਂ ਕੀਤੀ, ਖਾਲੀ ਕਰ ਦੇ। ਮੈਂ ਭੈਣ ਮੇਰੀ ਹੈ, ਗੱਲਾਂ ਸੱਚੀਆਂ ਸੁਣਨੀਆਂ ਈ। ਪਹਿਲਾਂ ਛੱਡਿਆ ਇਹਨੇ, ਪਰ ਮੈਨੂੰ ਆਹ ਸਵਾਲ ਕੀਤੇ ਵੀ ਕੋਠੀ ਮਿਲਣੀ ਚਾਹੀਦੀ ਆ। ਫਿਰ ਇਹਨੇ ਗਾਰਾ ਉੱਤੇ ਮੇਰੇ ਉੱਤੇ ਸਾਰਾ ਮਾਲ ਰੋੜ ਕੇ ਉਹ ਟੋ- ਕਾਰ ਤੱਕ ਗਿਆ। ਮੈਂ ਤੇ ਮੋਟਰ ਦਾ ਆਪ ਬੰਨੀ ਹੁਣ ਕਢਾਈ।
ਅੱਛਾ ਬਾਬਾ ਜੀ, ਮੇਰਾ ਆਖਰੀ ਸਵਾਲ ਹੈ ਕਿ ਕੀ ਮੰਗ ਕਰਦੇ ਹੋ ਤੁਸੀਂ, ਮੰਗ ਕੀ ਕਰਦੇ ਹੋ ਕਿ ਤੁਹਾਡੀ ਸੁਣਵਾਈ ਕਿਸ ਤਰ੍ਹਾਂ ਕੀਤੀ ਜਾਵੇ?
ਸੁਣਵਾਈ ਮੇਰਾ ਕਲਗੀਆਂ ਵਾਲੇ ਕਰਾਏਗਾ।
ਅੱਛਾ।
ਮੈਂ ਨਿਆਂ ਉਹਦੇ ਉਹਦੇ ਕੋਈ ਮੰਗਦਾ। ਮੈਂ ਕਿ ਮਾਲਕ ਨੇ ਮੈਨੂੰ ਇੰਨੇ ਦੋ ਸਾਲ ਦਾ ਬਾਰਾਂ ਸਾਲ ਹੋ ਗਏ ਆ, ਨਿਆਂ ਤੇ ਉਹਨੇ ਹੀ ਦੇਣਾ।
ਠੀਕ ਹੈ, ਧੰਨਵਾਦ।
ਬੰਗਾਲ ਦੀ ਮੁੱਖ ਮੰਤਰੀ ਹੈ, ਇੱਦਾਂ ਮੈਂ ਬੈਠਾ ਹੋਵਾਂ ਯਤੀਮ ਬਣ ਕੇ ਤੇ ਇੱਥੇ ਆਣ ਕੇ ਉਹ ਹੈਗਾ ਹਰੀਸ਼ ਮੁੰਡਾ ਪ- ਪੰਜਾਬ ਕੇਸਰੀ ਦਾ ਆਖਰੇ ਵੱਲ ਦਾ, ਉਹ ਆਇਆ ਇੱਥੇ। ਇੱਦਾਂ ਮੈਂ ਜਦੋਂ ਤੁਹਾਨੂੰ ਸੁਣਾਇਆ, ਮੈਂ ਬੋਲਿਆ ਇੱਥੋਂ ਇੱਥੋਂ ਆ ਖੱਦਰ ਭੰਡਾਰਾ ਆਇਆ, ਇਹਨੂੰ ਮੈਂ ਸੁਣਾਇਆ ਸਭ ਜੋ। ਸਾਰਾ ਜੱਗ ਢੂੰਡਿਆ, ਹੋਰ ਨਾ ਦਿਸਿਆ ਕੋਈ। ਪਿਤਾ ਜੀ, ਮੈਂ ਅੱਜ ਤੋਂ ਤੇਰਾ ਪੁੱਤ ਬਣਿਆ, ਤੂੰ ਮੇਰਾ ਪਿਤਾ ਬਣਿਆ।
ਠੀਕ ਹੈ।
ਉਹਨੇ ਰੱਖ ਵਿਖਾਈ।
ਠੀਕ ਹੈ।
ਆ ਸਾਰੇ ਮੇਰੇ ਪੇਪਰ ਪੈਪ ਲਾਏ। ਉਹ ਜਿਹੜੀ ਕਰਿਆਨੇ ਦੀ ਦੁਕਾਨ ਆ ਬੁੱਢੇ ਦੀ, ਅੰਦਰ ਗਿਆ, ਏਦਾਂ ਮੈਂ ਉਹ ਜੋ ਧੋਬੀ ਕੱਪੜੇ ਪ੍ਰੈਸ ਕਰਦਾ, ਮੈਨੂੰ ਕਹਿੰਦਾ, ਬਾਪੂ ਅੱਜ ਚਾਹ ਪੀਏ। ਮੈਂ ਪੀ ਲਗੇ। ਉਹ ਹਰੀ ਕੋਠੀ ਇਸੇ ਹੱਥ ਖੱਬੇ ਹੱਥ ਆਣ ਕੇ ਕਹਿੰਦਾ, ਬੋਏ ਤੂੰ ਕੀ ਇੱਥੇ ਲੈਣ ਆਇਆ? ਮੈਂ ਕਿਹਾ, ਮੈਂ ਤੇ ਫੁੱਲਵੜੀਆਂ ਵੇਚਣ ਆਇਆ ਪੁੱਤ। ਕੱਢ ਪਿਸਤੌਲ ਕੱਢ ਕੇ ਖਲੋ ਗਿਆ, ਮੋਢਾ ਧੋ ਗਿਆ, ਰੰਗ ਉੱਡ ਗਿਆ। ਇਹ ਕੀ ਗੱਲ? ਇਹ ਤਾਂ ਫੋਨ ਮੇਰੇ ਕੋਲ ਪੈ ਲੱਗਾ। ਮਾਲਕ ਆਣ ਖਲੋਤਾ, ਜਦੋਂ ਤੂੰ ਇਹ ਭਾਜੀ ਖਲੋ ਗਿਆ। ਓਏ ਇੱਕ ਤਾਣ ਕੇ ਖਲੋ, ਮੈਂ ਤੇਰੇ ਮੋਢੇ ਤੇ ਖਲੋਤਾ ਈ। ਫਿਰ ਨ- ਨੱਸੇਗਾ ਗੋਲੀ ਵੱਜੂਗੀ, ਪਿੱਟ ਨਾ ਦਿਖਾਈ।
ਚਲੋ।
ਮੈਂ ਖਲੋਤਾ ਰਿਹਾ।
ਠੀਕ ਹੈ। ਠੀਕ।
ਮਾਲਕ ਨੇ, ਓਏ ਕੀ ਕਹਿਣਾ ਚਾਹੁੰਦਾ ਬੱਚੇ ਨੂੰ, ਕੀ ਕਹਿਣਾ ਕਰ, ਕੀ ਕਰਦਾ? ਖੀਸਾ ਝਾੜਿਆ, ਆ ਕੇ ਖੀਸੇ ਤੇ ਕੋਠੀ ਜਾਣ। ਮਾਲਕ ਨੇ ਬੜੀ ਪਰਖਿਆ ਦਿੱਤੀ ਮੇਰੀ।
ਲਾਕਡਾਊਨ ਤੋਂ ਲਾ ਕੇ ਅੱਜ ਮੇਰੇ ਮਾਲਕ ਨੇ ਇੱਥੇ ਰੋਟੀ ਦਿੱਤੀ।
ਠੀਕ ਹੈ। ਸੋ ਇਹ ਤਸਵੀਰਾਂ ਤੁਸੀਂ ਵੇਖੀਆਂ ਇੱਕ ਬਜ਼ੁਰਗ ਦੀਆਂ, ਜੋ ਇਹ ਦੁਹਾਈ ਪਾ ਰਹੇ ਕਿ ਮੈਂ ਭੀਖ ਨਹੀਂ ਮੰਗਾਂਗਾ, ਮਿਹਨਤ ਦੀ ਖਾਵਾਂਗਾ, ਜਦੋਂ ਤੱਕ ਵੀ ਕਹਿੰਦੇ ਨੇ ਜਿੰਦਾ ਰਵਾਂਗਾ, ਮਿਹਨਤ ਦੀ ਹੀ ਕਮਾਈ ਕਰਕੇ ਖਾਵਾਂ, ਕਿਉਂਕਿ ਅੱਜ ਦੇ ਨੌਜਵਾਨਾਂ ਵਾਸਤੇ ਬਜ਼ੁਰਗ ਬਾਬਾ ਜੀ ਜਿਹੜੇ ਨੇ ਇੱਕ ਪ੍ਰੇਰਣਾ ਬਣੇ ਹੋਏ ਨੇ। ਤੇ ਅਜਿਹੀਆਂ ਹੋਰ ਕਹਾਣੀਆਂ ਵੇਖਣ ਲਈ ਤੁਸੀਂ ਵੇਖਦੇ ਰਹੋ L F news ਚੌਵੀ। ਕੈਮਰਾਮੈਨ ਰਾਜਕੁਮਾਰ ਦੇ ਨਾਲ ਸੁਰਜੀਤ ਸਿੰਘ।